ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਇੱਕੀ ਤਰੀਕ ਤੋਂ ਲੈ ਕੇ ਸਤਾਈ ਤਰੀਕ ਤੱਕ ਦੇ ਮੌਸਮ ਦੀ, ਜਿਹੜੀ ਭਾਰਤੀ ਮੌਸਮ ਵਿਗਿਆਨ ਵੱਲੋਂ ਪ੍ਰੈਸ ਰਿਲੀਜ਼ ਦੇ ਰਾਹੀਂ ਜਾਣਕਾਰੀ ਪ੍ਰਾਪਤ ਹੋਈ ਹੈ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ YouTube channel Mosam Punjab T V ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਦੋਸਤੋ, ਵੀਡੀਓ ਲੰਬੀ ਜ਼ਰੂਰ ਹੋਊਗੀ ਤੇ ਪੂਰੀ ਜਾਣਕਾਰੀ ਦੇ ਲਈ ਚੈਨਲ ਦੇ ਨਾਲ ਬਣੇ ਰਹੋ, ਕਿਉਂਕਿ ਵੀਡੀਓ ਜੇਕਰ ਸਕਿੱਪ ਕਰ ਜਾਂਦੇ ਹੋ ਤਾਂ ਤੁਹਾਡੇ ਤੱਕ ਜਿਹੜੀ ਪੂਰੀ ਜਾਣਕਾਰੀ ਹੈ ਉਹ ਨਹੀਂ ਪਹੁੰਚਦੀ। ਇਸ ਲਈ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਤੇ ਨਾਲ ਨਾਲ ਕਮੈਂਟ ਤੇ ਲਾਈਕ ਜ਼ਰੂਰ ਕਰਿਆ ਕਰੋ। ਬਹੁਤ ਸਾਰੇ ਦੋਸਤ ਮਿੱਤਰ ਕਿੰਤੂ ਪਰੰਤੂ ਜ਼ਰੂਰ ਕਰਦੇ ਨੇ, ਕਿਉਂਕਿ ਇੱਕ ਅੱਜ ਸਾਨੂੰ ਦੋਸਤ ਨੇ ਕਮੈਂਟ ਮਾਰਿਆ ਫੇਸਬੁੱਕ ਆਈਡੀ ਦੇ ਉੱਤੇ ਕਿ ਦੁਨੀਆ ਤਾਂ ਚੰਦ 'ਤੇ ਪਹੁੰਚ ਗਈ, ਤੁਸੀਂ ਮੌਸਮ ਦੇ ਚੱਕਰਾਂ ਦੇ ਵਿੱਚ ਲੋਕ ਪੈਸੇ ਕਮਾਉਣ ਦੇ ਚੱਕਰਾਂ 'ਚ ਇਹ ਵੀਡੀਓ ਪਾਉਂਦੇ ਰਹਿੰਦੇ ਹੋ। ਪਰੰਤੂ ਦੋਸਤੋ, ਜਿਹੜੇ ਦੋਸਤਾਂ ਮਿੱਤਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ, ਉਹ ਕਮੈਂਟ ਕਰਦੇ ਨੇ, ਗੁੱਡ, ਲਾਈਕ, ਇਸ ਤਰ੍ਹਾਂ ਜੋ ਵੀ ਉਹ ਕਰਦੇ ਨੇ, ਅਤੇ ਜਿਸ ਨੂੰ ਜੇ ਵੀਡੀਓ ਵਧੀਆ ਨਹੀਂ ਲੱਗਦੀ, ਉਹ ਕਮੈਂਟ ਕਰਨ ਦੀ ਬਜਾਏ ਸਾਨੂੰ ਅਨਫੋਲੋ ਕਰ ਸਕਦਾ ਫੇਸਬੁੱਕ ਤੋਂ ਜਾਂ YouTube channel ਤੋਂ। ਪਰੰਤੂ ਦੋਸਤੋ, ਅਸੀਂ ਜੋ ਵੀ ਅਪਡੇਟ ਦਿੰਦੇ ਹਾਂ, ਅਸੀਂ ਆਪਦੇ ਕੋਲੋਂ ਜਾਣਕਾਰੀ ਨਹੀਂ ਦਿੰਦੇ। ਅਸੀਂ ਸਿਰਫ ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟਾਂ ਦੇ ਵਿੱਚੋਂ ਦੇਖ ਕੇ ਜਿਹੜੀ ਜਾਣਕਾਰੀ ਹੈ ਜਾਂ ਉਹਨਾਂ ਦੀ ਜਿਹੜੀ ਅਫੀਸ਼ੀਅਲ ਸਾਈਟ ਦੇ ਉੱਤੇ ਜਾਣਕਾਰੀ ਆਉਂਦੀ ਹੈ, ਉਹੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਹਾਂ, ਨਾ ਕਿ ਅਸੀਂ ਫੇਕ ਜਾਣਕਾਰੀ ਜਾਂ ਅਸੀਂ ਮੀਂਹ, ਹਨੇਰੀ, ਝੱਖੜ, ਤੂਫਾਨ ਅਜਿਹੀਆਂ ਅਫਵਾਹਾਂ ਫੈਲਾ ਕੇ ਜਾਣਕਾਰੀ ਜਿਹੜੀ ਉਹ ਦਿੰਦੇ ਹਾਂ। ਸਿਰਫ ਅਸੀਂ ਜੋ ਜਾਣਕਾਰੀ ਸਹੀ ਅਤੇ ਸਟੀਕ ਹੁੰਦੀ ਹੈ, ਜਿੰਨੀ ਕੁ ਜਾਣਕਾਰੀ ਸਾਨੂੰ ਪ੍ਰਾਪਤ ਹੁੰਦੀ ਹੈ, ਉਨੀ ਕੁ ਜਾਣਕਾਰੀ ਅਸੀਂ ਪਹੁੰਚਾਉਂਦੇ ਹਾਂ। ਜੇਕਰ ਤੁਸੀਂ ਸਾਡੀ ਇਸ ਵੀਡੀਓ ਦੇ ਨਾਲ ਸਹਿਮਤ ਹੋ ਦੋਸਤੋ, ਇਸ ਗੱਲ ਦੇ ਨਾਲ ਸਹਿਮਤ ਹੋ, ਤਾਂ ਇੱਕ ਵਾਰੀ ਕਮੈਂਟ ਜ਼ਰੂਰ ਕਰਕੇ ਸਾਨੂੰ ਇਸ ਜੋ ਜਾਣਕਾਰੀ ਜੋ ਵੀਰ ਨੇ ਸਾਡੇ ਨੇ ਇੱਕ ਨੇ ਫੇਸਬੁੱਕ ਆਈਡੀ 'ਤੇ ਸਾਨੂੰ ਕਮੈਂਟ ਮਾਰਿਆ, ਤਾਂ ਉਸ ਦੇ ਲਈ ਇਹ ਇੱਕ ਜਵਾਬ ਹੋਊਗਾ ਕਿ ਵੀਰ, ਜੇਕਰ ਤੈਨੂੰ ਵਧੀਆ ਨਹੀਂ ਲੱਗਦੀ ਜਾਣਕਾਰੀ ਤਾਂ ਜ਼ਰੂਰ ਤੂੰ ਅਨਫੋਲੋ ਕਰ ਸਕਦਾ। ਇਸ ਕਰਕੇ ਜਿਹੜੇ ਦੋਸਤਾਂ ਮਿੱਤਰਾਂ ਨੂੰ ਵਧੀਆ ਲੱਗਦੀ ਆ ਜਾਣਕਾਰੀ, ਤਾਂ ਉਹ ਜ਼ਰੂਰ ਸਾਡੇ ਲਈ ਕਮੈਂਟ ਕਰਿਓ ਅਤੇ ਲਾਈਕ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਅਤੇ ਦੋਸਤੋ, ਸ਼ੁਰੂ ਕਰਦੇ ਆਪਾਂ ਜੋ ਭਾਰਤੀ ਮੌਸਮ ਵਿਗਿਆਨ ਵੱਲੋਂ ਇੱਕ ਪ੍ਰੈਸ ਰਿਲੀਜ਼ ਹੈ, ਉਹ ਆਪਾਂ ਸਭ ਤੋਂ ਪਹਿਲਾਂ ਦੇਖ ਲੈਂਦੇ ਹਾਂ। ਆਪਾਂ ਚੌਦਾਂ ਤਰੀਕ ਤੋਂ, ਸੌਰੀ, ਇੱਕੀ ਤਰੀਕ ਤੋਂ ਸ਼ੁਰੂ ਕਰਦੇ ਹਾਂ ਅਤੇ ਅਸੀਂ ਇਸ ਸਮੇਂ ਉੱਤਰਾਖੰਡ ਤੋਂ ਦੇਖ ਕੇ ਸ਼ੁਰੂ ਕਰਦੇ ਹੋਏ ਤੁਹਾਡੇ ਤੱਕ ਇਹ ਜਿਹੜੀ ਜਾਣਕਾਰੀ ਹੈ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਦੇਖ ਰਹੇ ਹਾਂ hariana, ਚੰਡੀਗੜ੍ਹ, hariana, ਚੰਡੀਗੜ੍ਹ ਤੇਰ੍ਹਾਂ ਨੰਬਰ ਤੋਂ ਸ਼ੁਰੂ ਕਰਦੇ ਹਾਂ। ਉਸ ਤੋਂ ਉੱਪਰ ਉੱਤਰਾਖੰਡ, ਅਤੇ ਉੱਤਰਾਖੰਡ ਦੇ ਵਿੱਚ ਵੀ ਜਿਹੜਾ ਅੱਜ ਇੱਕੀ ਤਰੀਕ ਨੂੰ ਹਲਕੀ ਹਲਕੀ ਬੱਦਲਵਾਈ ਬਣੀ ਰਹੀ ਅਤੇ ਉਸ ਤੋਂ ਬਾਅਦ ਬਾਈ ਤਰੀਕ ਨੂੰ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ ਉੱਤਰਾਖੰਡ ਦੇ ਵਿੱਚ। ਤੇਈ ਤਰੀਕ ਨੂੰ ਬਰਫ਼ਬਾਰੀ ਹੋਊਗੀ, ਚੌਵੀ ਨੂੰ ਮੌਸਮ ਸਾਫ਼ ਆ, ਪੱਚੀ ਨੂੰ ਸਾਫ਼ ਆ, ਛੱਬੀ ਅਤੇ ਸਤਾਈ ਤਰੀਕ ਨੂੰ ਜਿਹੜਾ ਮੌਸਮ ਆ ਉੱਤਰਾਖੰਡ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ। ਤੁਸੀਂ ਲਾਈਵ ਜਿਹੜੀ ਇਹ ਦੇਖ ਸਕਦੇ ਹੋ, ਜਿੱਥੇ ਅਸੀਂ ਜੋ ਮਾਰਕ ਕਰਿਆ। ਅਤੇ ਉਸ ਤੋਂ ਬਾਅਦ ਚੱਲਦੇ ਹਾਂ ਦੋਸਤੋ ਆਪਾਂ Punjab, hariana, ਚੰਡੀਗੜ੍ਹ ਅਤੇ ਦਿੱਲੀ ਦੀ ਅਪਡੇਟ 'ਤੇ। ਇਸ ਸਮੇਂ ਦੀ ਜਿਹੜੀ ਅਪਡੇਟ ਹੈ, ਇਹ hariana ਅਤੇ Punjab, ਚੰਡੀਗੜ੍ਹ ਅਤੇ ਦਿੱਲੀ ਦੀ ਜਿਹੜੀ ਅਪਡੇਟ ਹੈ, ਇਸ ਸਮੇਂ ਤੁਹਾਨੂੰ ਮਾਰਕ ਕਰਕੇ ਦਿਖਾ ਰਹੇ ਹਾਂ। ਦੋਸਤੋ, ਬੱਦਲ ਜ਼ਰੂਰ ਬਣੇ ਰਹੇ ਨੇ ਹਲਕੇ ਹਲਕੇ, ਪਰੰਤੂ ਜੋ ਭਾਰਤੀ ਮੌਸਮ ਵਿਗਿਆਨ ਦੀ ਅਪਡੇਟ ਦੇ ਮੁਤਾਬਕ ਅੱਜ Punjab ਤੇ hariana, ਚੰਡੀਗੜ੍ਹ ਤੇ ਦਿੱਲੀ ਦਾ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਰਿਹਾ। ਤੁਸੀਂ ਦੇਖ ਸਕਦੇ ਹੋ ਜਿੱਥੇ ਅਸੀਂ ਮਾਰਕ ਕਰਿਆ, ਇਹ ਨਿਸ਼ਾਨੀ ਲਾਈ ਆ ਲਾਲ ਰੰਗ ਦੀ, ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਮੌਸਮ ਆ ਉਹ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਬਣਿਆ ਹੋਇਆ। ਅਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਦੋਸਤੋ ਅੱਗੇ ਬਾਈ ਤਰੀਕ ਨੂੰ। ਬਾਈ ਤਰੀਕ ਨੂੰ Punjab ਦੇ ਕੁਝ ਕੁ ਖੇਤਰਾਂ ਦੇ ਵਿੱਚ ਜਿਹੜਾ ਹਲਕਾ ਜਿਹਾ ਬੱਦਲ ਸਿਸਟਮ ਆ ਜਿਹੜਾ ਪਹੁੰਚੂਗਾ, ਜਿਵੇਂ ਕਿ ਅੱਜ ਬੱਦਲਵਾਈ ਦੇਖਣ ਨੂੰ ਮਿਲੀ, ਪਰੰਤੂ ਕੱਲ੍ਹ ਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਜ਼ਿਆਦਾ ਬੱਦਲੀ ਜਿਹੜੀ ਆਊਗੀ। ਅਤੇ ਦਿੱਲੀ, hariana ਅਤੇ ਚੰਡੀਗੜ੍ਹ ਦੇ ਵਿੱਚ ਕਿਤੇ ਇੱਕਾ ਦੁੱਕਾ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋ ਸਕਦੀਆਂ ਨੇ। ਉਸੇ ਤਰ੍ਹਾਂ ਉੱਤਰਾਖੰਡ ਦੇ ਵਿੱਚ ਜਿਹੜੀ ਮੀਂਹ ਦੀਆਂ ਕਾਰਵਾਈਆਂ ਹੋ ਸਕਦੀਆਂ ਨੇ। ਇੱਥੇ ਜਿੱਥੇ ਅਸੀਂ ਮਾਰਕ ਕਰਿਆ, ਇਹ ਬਾਈ ਤਰੀਕ ਦੀ ਜਿਹੜੀ ਅਪਡੇਟ ਹੈ, ਤੁਸੀਂ ਪੂਰੀ ਜਾਣਕਾਰੀ ਦੇਖ ਸਕਦੇ ਹੋ। ਜਦੋਂ ਅਸੀਂ ਮਾਰਕ ਹਟਾ ਦਾਂਗੇ ਤਾਂ ਪੂਰੀ ਜਾਣਕਾਰੀ ਜਿਹੜੀ ਇਹ ਦੇਖ ਸਕਦੇ ਹੋ, ਜਿਵੇਂ ਜਿਵੇਂ ਇਹ ਹਲਕੇ ਤੇ ਫਿੱਕੇ ਰੰਗ ਦੇ ਇਸ ਤਰ੍ਹਾਂ ਦਾ ਜਿਹੜੀ ਕਾਰਵਾਈਆਂ ਹੋਣਗੀਆਂ। ਅਤੇ ਤੇਈ ਤਰੀਕ ਨੂੰ ਵੀ ਜਿਹੜਾ Punjab ਦੇ hariana, ਚੰਡੀਗੜ੍ਹ ਅਤੇ ਦਿੱਲੀ ਦੇ ਵਿੱਚ ਹਲਕੀਆਂ ਹਲਕੀਆਂ ਕਾਰਵਾਈਆਂ ਬੱਦਲਵਾਈ ਦੇ ਨਾਲ ਮੀਂਹ ਦੀਆਂ ਹੋ ਸਕਦੀਆਂ ਨੇ, ਕੋਈ ਜ਼ਿਆਦਾ ਨਹੀਂ ਹੋਣਗੀਆਂ। ਉਸ ਤੋਂ ਬਾਅਦ ਚੌਵੀ ਤਰੀਕ ਨੂੰ ਮੌਸਮ ਆਮ ਤੌਰ 'ਤੇ ਡਰਾਈ ਤੇ ਖੁਸ਼ਕ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ। ਅਤੇ ਉਸ ਤੋਂ ਬਾਅਦ ਪੱਚੀ ਤਰੀਕ ਨੂੰ ਵੀ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਹੈ, ਡਰਾਈ ਲਿਖਿਆ ਹੋਇਆ। ਛੱਬੀ ਤਰੀਕ ਨੂੰ ਵੀ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਹੈ। ਅਤੇ ਸਤਾਈ ਉਸ ਤੋਂ ਬਾਅਦ ਅਠਾਈ ਸੋਰੀ ਛੱਬੀ ਅਤੇ ਸਤਾਈ ਤਰੀਕ ਦੋਨਾਂ ਨੂੰ ਜਿਹੜਾ ਇਹ ਆਮ ਤੌਰ 'ਤੇ ਮੌਸਮ ਖੁਸ਼ਕ ਤੇ ਸਾਫ਼ ਹੈ। ਇਹ ਅਸੀਂ ਮਾਰਕ ਕਰਿਆ ਦੋਸਤੋ, ਤੁਸੀਂ ਪੂਰੀ ਜਾਣਕਾਰੀ ਇੱਕ ਵਾਰੀ ਦੇਖ ਸਕਦੇ ਹੋ ਲਾਈਵ। ਜਿਹੜੀ ਇਹ ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਦੀ ਜੋ ਗ੍ਰਾਫਿਕ ਦੀ ਇੱਕ ਜੋ ਰੇਨਫਾਲ ਵਾਸਤੇ ਫੋਰਕਾਸਟ ਵਾਸਤੇ ਇਹਨਾਂ ਨੇ ਪ੍ਰੈਸਰ ਨੋਟ ਹੁੰਦਾ ਹੈ, ਪ੍ਰੈਸ ਨੋਟ ਦੇ ਵਿੱਚ ਜਿਹੜੀ ਅਪਡੇਟ ਦਿੰਦੇ ਹਾਂ ਅਸੀਂ। ਅਤੇ ਉਸ ਤੋਂ ਬਾਅਦ ਜੰਮੂ ਐਂਡ ਕਸ਼ਮੀਰ, ਲਦਾਖ ਅਤੇ ਹਿਮਾਚਲ ਪ੍ਰਦੇਸ਼, ਵੈਸਟ ਰਾਜਸਥਾਨ, ਇਹ ਤਿੰਨਾਂ ਸਟੇਟਾਂ ਦੀ ਅਸੀਂ ਇਹਨਾਂ ਦੀ ਵੀ ਜਿਹੜੀ ਤੁਹਾਡੇ ਤੱਕ ਜਾਣਕਾਰੀ ਪਹੁੰਚਾਵਾਂਗੇ। ਪੰਦਰਾਂ ਨੰਬਰ ਤੋਂ ਸ਼ੁਰੂ ਕਰਦੇ ਹਾਂ। ਹਿਮਾਚਲ, ਜੰਮੂ ਐਂਡ ਕਸ਼ਮੀਰ, ਲਦਾਖ ਅਤੇ ਵੈਸਟ ਰਾਜਸਥਾਨ ਅਤੇ ਈਸਟ ਰਾਜਸਥਾਨ, ਇੱਥੇ ਤੱਕ ਅਸੀਂ ਇਹ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਤੁਸੀਂ ਬਣੇ ਰਹੋ, ਇਸੇ ਤਰ੍ਹਾਂ ਦੇਖਦੇ ਹੋ ਦੇਖਦੇ ਰਹੋ। ਅਤੇ ਉਸ ਤੋਂ ਬਾਅਦ ਹਿਮਾਚਲ ਪ੍ਰਦੇਸ਼ ਅਤੇ ਜੰਮੂ ਐਂਡ ਕਸ਼ਮੀਰ ਦੀ ਗੱਲ ਕਰੀਏ, ਹਿਮਾਚਲ ਦੇ ਵਿੱਚ ਕੱਲ੍ਹ ਨੂੰ ਜਿਹੜੀ ਅੱਜ ਹਲਕੀ ਬੱਦਲਵਾਈ ਸੀ ਅਤੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਅੱਜ ਮੀਂਹ ਦੀਆਂ ਕਾਰਵਾਈਆਂ ਹੋਈਆਂ ਨੇ। ਅਤੇ ਉੱਪਰ ਦੇਖ ਸਕਦੇ ਹੋ ਇਹ ਹਲਕੀ ਬੱਦਲਵਾਈ ਸੀ ਹਿਮਾਚਲ ਦੇ ਵਿੱਚ। ਅਤੇ ਉਸ ਤੋਂ ਬਾਅਦ ਕੱਲ੍ਹ ਨੂੰ ਦੋਨਾਂ ਸਟੇਟਾਂ ਦੇ ਵਿੱਚ, ਹਿਮਾਚਲ ਦੇ ਵਿੱਚ ਵੀ, ਉਸ ਤੋਂ ਬਾਅਦ ਜੰਮੂ ਐਂਡ ਕਸ਼ਮੀਰ ਅਤੇ ਹਿਮਾਚਲ ਜੋ ਲਦਾਖ ਦੇ ਵਿੱਚ ਵੀ ਜਿਹੜੇ ਮੀਂਹ ਦੀਆਂ ਕਾਰਵਾਈਆਂ ਕੱਲ੍ਹ ਨੂੰ ਹੋਣਗੀਆਂ। ਅਤੇ ਪਰਸੋਂ ਨੂੰ ਜਿਹੜੀ ਸਤਾਈ ਤੇਈ ਤਰੀਕ ਦੀ ਜਾਣਕਾਰੀ ਹੈ, ਅਤੇ ਹਿਮਾਚਲ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ ਅਤੇ ਪਰੰਤੂ ਜੰਮੂ ਐਂਡ ਕਸ਼ਮੀਰ ਦੇ ਵਿੱਚ ਥੋੜ੍ਹੀ ਹਲਕੀ ਜਿਹੜੀ ਬੱਦਲਵਾਈ ਬਣੀ ਰਹੂਗੀ। ਉਸ ਤੋਂ ਬਾਅਦ ਚੌਵੀ ਨੂੰ ਮੌਸਮ ਸਾਫ਼ ਹੈ, ਪੱਚੀ ਨੂੰ ਸਾਫ਼ ਹੈ, ਛੱਬੀ ਨੂੰ ਸਾਫ਼ ਹੈ ਅਤੇ ਸਤਾਈ ਨੂੰ ਸਾਫ਼ ਹੈ ਜਿਹੜਾ ਦਿਖਾਇਆ ਗਿਆ। ਅਤੇ ਉਸ ਤੋਂ ਬਾਅਦ ਰਾਜਸਥਾਨ ਦੇ ਵਿੱਚ ਵੀ ਦੋਸਤੋ ਅੱਜ ਮੌਸਮ ਸਾਫ਼ ਸੀ। ਦੋਨਾਂ ਸਟੇਟਾਂ ਦਾ ਸੌਰੀ ਦੋਨਾਂ ਖੇਤਰਾਂ ਦਾ, ਜਿਵੇਂ ਕਿ ਵੈਸਟ ਰਾਜਸਥਾਨ ਅਤੇ ਈਸਟ ਰਾਜਸਥਾਨ, ਇਹ ਦੋਨਾਂ ਸਟੇਟਾਂ ਜਿਹੜਾ ਇਹ ਦਿਖਾਇਆ ਗਿਆ। ਦੋ ਹਿੱਸਿਆਂ ਦੇ ਵਿੱਚ ਰਾਜਸਥਾਨ ਨੂੰ ਵੰਡਿਆ ਗਿਆ, ਦੇਖ ਸਕਦੇ ਹੋ। ਇੱਥੇ ਦੋਨਾਂ ਹਿੱਸਿਆਂ ਦੇ ਵਿੱਚ ਜਿਹੜਾ ਮੌਸਮ ਅੱਜ ਡਰਾਈ ਸੀ, ਖੁਸ਼ਕ ਸੀ, ਅਤੇ ਉਸ ਤੋਂ ਬਾਅਦ ਕੱਲ੍ਹ ਨੂੰ ਹਲਕੀ ਬੱਦਲਵਾਈ ਹੋਊਗੀ, ਕੋਈ ਮੀਂਹ ਦੇ ਕਾਰਵਾਈਆਂ ਨਹੀਂ ਹੋਣਗੀਆਂ। ਫਿਰ ਉਸ ਤੋਂ ਬਾਅਦ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ ਜਿਹੜਾ ਦਿਖਾਇਆ ਗਿਆ, ਅਤੇ ਇੱਥੋਂ ਦੇਖ ਸਕਦੇ ਹੋ ਇਹ ਪੂਰਾ ਮੌਸਮ ਹੈ ਜਿਹੜਾ ਡਰਾਈ ਦਿਖਾਇਆ ਗਿਆ। ਅਤੇ ਬਾਕੀ ਤੁਹਾਨੂੰ ਅਸੀਂ ਜਿਹੜੀ ਅਪਡੇਟ ਆ ਸਮੇਂ-ਸਮੇਂ ਦੇ ਉੱਤੇ ਪਹੁੰਚਾਉਂਦੇ ਰਹਾਂਗੇ। ਦੋਸਤੋ, ਅੱਜ ਇੱਕੀ ਤਰੀਕ ਦੀ ਜੇਕਰ ਨਕਸ਼ੇ ਦੇ ਮੁਤਾਬਕ ਵੀ ਗੱਲ ਕਰੀਏ ਤਾਂ ਦੇਖ ਸਕਦੇ ਹੋ ਬੱਦਲਵਾਈ ਦਿਖਾਈ ਗਈ ਹੈ, ਕੋਈ ਮੀਂਹ ਦੀਆਂ ਕਾਰਵਾਈਆਂ ਨਹੀਂ ਹੈਗੀਆਂ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ Punjab ਦੇ ਵਿੱਚ ਜਿਹੜੇ ਇਹ ਬਾਈ ਤਰੀਕ ਦੀਆਂ ਸਿਸਟਮ ਦੀਆਂ ਕਾਰਵਾਈਆਂ ਨੇ, Punjab ਦੇ ਵਿੱਚ ਬੱਦਲਵਾਈ ਦਿਖਾਈ ਗਈ ਹੈ ਅਤੇ ਇੱਧਰ ਜਿਹੜਾ ਮੀਂਹ ਦੀਆਂ ਕਾਰਵਾਈਆਂ ਹਲਕੀਆਂ ਦਿਖਾਈਆਂ ਗਈਆਂ ਨੇ hariana ਅਤੇ ਰਾਜਸਥਾਨ ਦੇ ਕੁਝ ਖੇਤਰਾਂ ਵਿੱਚ, ਦਿੱਲੀ ਦੇ ਵਿੱਚ ਵੀ, ਚੰਡੀਗੜ੍ਹ ਦੇ ਵਿੱਚ ਵੀ ਇਸ ਤਰ੍ਹਾਂ ਦਿਖਾਈਆਂ ਗਈਆਂ ਨੇ, ਦੇਖ ਸਕਦੇ ਹੋ। ਅਤੇ ਇਸ ਦੇ ਵਿੱਚ ਜਿਹੜੇ ਗ੍ਰਾਫ ਦੇ ਵਿੱਚ ਇਹ ਪੂਰੀ ਜਾਣਕਾਰੀ ਹੈ, ਤੁਸੀਂ ਦੇਖ ਰਹੇ ਹੋ। ਇਸ ਸਮੇਂ ਗ੍ਰੀਨ ਕਲਰ ਦੀ ਬੱਦਲਵਾਈ ਹੈ ਅਤੇ ਇੱਥੇ ਵੀ ਬੱਦਲਵਾਈ ਹੈ ਉੱਪਰ ਜੰਮੂ ਐਂਡ ਕਸ਼ਮੀਰ ਦੇ ਵਿੱਚ, ਇੱਧਰ ਹਿਮਾਚਲ ਔਰ ਚੰਡੀਗੜ੍ਹ ਅਤੇ hariana ਦੇ ਕੁਝ ਖੇਤਰਾਂ ਵਿੱਚ ਕਿਤੇ ਕਿਤੇ ਜਿਹੜੇ ਮੀਂਹ ਦੇ ਛਿੱਟੇ ਜਿਹੇ ਨੇ, ਕਣੀ ਕਾਮਨਾ ਜਿਹੜਾ ਹੋ ਸਕਦਾ ਹੈ। ਅਤੇ ਬਾਕੀ ਦੋਸਤੋ, ਤੁਸੀਂ ਦੇਖ ਸਕਦੇ ਹੋ ਤੇਈ ਤਰੀਕ ਦਾ ਮੌਸਮ ਵੀ, ਜਿਹੜਾ ਕਿ ਮੌਸਮ ਦੇ ਵਿੱਚ ਇੱਥੇ ਹਿਮਾਚਲ ਵਾਲੀ ਸਾਈਡ ਜਿਹੜਾ ਮਾਈਨਸ ਦੇ ਵਿੱਚ ਡਿਗਰੀ ਦੇ ਵਿੱਚ ਜਿਹੜਾ ਤਾਪਮਾਨ ਜਾਊਗਾ ਤੇਈ ਤਰੀਕ ਨੂੰ, ਪਰੰਤੂ ਮੀਂਹ ਪੱਖੋਂ ਜਿਹੜਾ ਮੌਸਮ ਠੀਕ ਆ, ਅਲਰਟ ਕੋਈ ਜ਼ਿਆਦਾ ਵੱਡਾ ਨਹੀਂ ਹੈਗਾ। ਮੀਂਹ ਦਾ ਜਾਂ ਧੁੰਦ ਦਾ ਜਿਹੜਾ ਅਲਰਟ ਕੋਈ ਨਾ ਕੋਈ ਹੋ ਸਕਦਾ, ਪਰੰਤੂ ਫਿਲਹਾਲ ਮਾਈਨਸ ਦੇ ਵਿੱਚ ਤਾਪਮਾਨ ਦਾ ਬਰਫ਼ਬਾਰੀ ਦੇ ਚਾਂਸ ਬਣਦੇ ਨੇ। ਬੱਦਲਵਾਈ ਬਣੀ ਰਹੂ, ਇੱਥੇ ਬੱਦਲਵਾਈ ਬਣੀ ਰਹੂ। ਬਾਕੀ ਪਲ ਪਲ ਦੀ ਅਪਡੇਟ ਸਮੇਂ-ਸਮੇਂ ਦੇ ਉੱਤੇ ਆਉਂਦੀ ਰਹੂਗੀ ਦੋਸਤੋ, ਦੇਖ ਸਕਦੇ ਹੋ ਸਮੇਂ-ਸਮੇਂ ਦੀ ਅਪਡੇਟ ਇਹ ਪਹੁੰਚਾਉਂਦੇ ਰਹਿ ਰਹੇ ਹਾਂ ਅਸੀਂ। ਠੀਕ ਹੈ, ਮੌਸਮ ਕੋਈ ਜ਼ਿਆਦਾ ਮੀਂਹ ਦੇ ਹਾਲਾਤ ਨਹੀਂ ਹੋਣਗੇ। ਅਤੇ ਅਸੀਂ ਲੈ ਚੱਲਦੇ ਹਾਂ ਤੁਹਾਨੂੰ ਹੁਣ ਇਸ ਤੋਂ ਬਾਅਦ ਭਾਰਤੀ ਮੌਸਮ ਵਿਗਿਆਨ ਦੇ ਜਿਹੜੀ ਅਫੀਸ਼ੀਅਲ ਸਾਈਟ ਦੇ ਜਿਹੜਾ ਸੈਟਲਾਈਟ ਹੈ ਉਸ ਦੇ ਵਿੱਚ ਕਿ ਅੱਜ ਰਾਤ ਦਾ ਮੌਸਮ ਜਿਹੜਾ ਇੱਕੀ ਤਰੀਕ ਦਾ ਕਿਹੋ ਜਿਹਾ ਹੈ ਅਤੇ ਸਿਸਟਮ ਕਿੱਥੇ ਕੁ ਨੇੜੇ ਪਹੁੰਚਿਆ ਜਾਂ ਹਜੇ ਦੂਰ ਹੈ। ਇਸ ਸਮੇਂ ਦੇਖ ਸਕਦੇ ਹੋ ਜਿਹੜਾ ਭਾਰਤੀ ਮੌਸਮ ਵਿਗਿਆਨ ਦਾ ਸੈਟਲਾਈਟ ਆ ਉਸ ਦੇ ਵਿੱਚ ਮੌਸਮ ਧੁੰਦ ਪੱਖੋਂ ਤਾਂ ਸਾਫ਼ ਆ, ਕਿਸੇ ਵੀ ਇਲਾਕੇ ਦੇ ਵਿੱਚ ਕੋਈ ਧੁੰਦ ਦੇ ਹਾਲਾਤ ਨਹੀਂ ਹੈਗੇ। ਦੇਖ ਸਕਦੇ ਹੋ Punjab, hariana ਅਤੇ ਹਿਮਾਚਲ, ਰਾਜਸਥਾਨ, ਚੰਡੀਗੜ੍ਹ ਦੇ ਇਹ ਇਲਾਕਿਆਂ ਦੇ ਵਿੱਚ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਈ ਦੇ ਰਿਹਾ, ਦੇਖ ਸਕਦੇ ਹੋ ਤਸਵੀਰ ਲਾਈਵ ਹੈ। ਪਰੰਤੂ ਲਹਿੰਦੇ Punjab ਵਾਲੀ ਸਾਈਡ ਤੋਂ ਜਿਹੜਾ ਉਹ ਸਿਸਟਮ ਹੈ ਇੱਕ ਆ ਰਿਹਾ, ਇੱਧਰ ਪਹਾੜੀ ਇਲਾਕਿਆਂ ਵਿੱਚ ਵੀ ਪੈਦਾ ਹੋ ਰਿਹਾ, ਇੱਧਰ ਇਹ ਆ ਗਿਆ ਅਤੇ ਇੱਧਰ ਇਹ ਆ ਰਿਹਾ। ਦਿਨ ਵੇਲੇ ਜਿਹੜੀ ਬੱਦਲਵਾਈ ਕੋਈ ਬਣੀ ਰਹੀ, ਉਹਦਾ ਕੋਈ ਜ਼ਿਆਦਾ ਪ੍ਰਭਾਵ ਨਹੀਂ ਸੀ, ਉਹ ਉੱਚੇ ਬੱਦਲ ਸੀ, ਤਿੰਦਰ ਤਿੱਤਰ ਫੰਗੀ ਜਿਹੜੇ ਬ ਬੱਦਲ ਸੀ ਜਿਹੜੇ ਉਹ ਬਣੇ ਹੋਏ ਨਜ਼ਰ ਆਏ। ਉਸ ਤੋਂ ਬਾਅਦ ਦੋਸਤੋ ਗੱਲ ਕਰਾਂਗੇ ਤਾਪਮਾਨ ਦੀ। ਤਾਪਮਾਨ ਵੀ ਜਿਹੜਾ ਅੱਜ ਦਿਨ ਦਾ ਉਹ ਕੁਝ ਖੇਤਰਾਂ ਦਾ ਜਿੱਥੇ ਵਧੀਆ ਧੁੱਪ ਲੱਗੀ ਹੈ ਉੱਥੇ ਤਾਪਮਾਨ ਸੀ ਜਿਹੜਾ ਅਸੀਂ ਕਹਿ ਸਕਦੇ ਹਾਂ ਵੀਹ ਬਾਈ ਡਿਗਰੀ ਤੋਂ ਪਲੱਸ ਹੀ ਦਰਜ ਕੀਤਾ ਗਿਆ। ਜਿੱਥੇ ਤਾਪਮਾਨ ਧੁੱਪ ਥੋੜ੍ਹੀ ਜਿਹੀ ਮੱਧਮ ਰੂਪ ਦੇ ਵਿੱਚ ਰਹੀ ਆ, ਉੱਥੇ ਤਾਪਮਾਨ ਆ ਜਿਹੜਾ ਥੋੜ੍ਹਾ ਜਿਹਾ ਘੱਟ ਰਿਹਾ, ਉੱਥੇ ਸੋਲਾਂ, ਸਤਾਰਾਂ ਜਾਂ ਅਠਾਰਾਂ ਡਿਗਰੀ ਦੇ ਆਸ-ਪਾਸ ਜਿਹੜਾ ਦਰਜ ਕੀਤਾ ਗਿਆ। ਅੱਜ ਰਾਤ ਨੂੰ ਮੀਂਹ ਦੀਆਂ ਕਾਰਵਾਈਆਂ ਵੀ ਕੋਈ ਨਹੀਂ ਹੈਗੀਆਂ, ਦੇਖ ਸਕਦੇ ਹੋ।
ਕੋਈ ਜ਼ਿਆਦਾ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਮੀਂਹ ਦੀ ਕਾਰਵਾਈ ਨਹੀਂ, ਛੇ ਪਰਸੈਂਟ ਨਮੀ ਦੇ ਚੰਦਰਮਾ ਦੀ ਤਸਵੀਰ ਦਿਖਾਈ ਦੇ ਰਹੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਕੱਲ੍ਹ ਨੂੰ ਸਵੇਰ ਦੇ ਬਾਈ ਤਰੀਕ ਦੇ ਮੌਸਮ ਦੀ ਵੀ। ਛੇ ਤਰੀਕ ਧੁੱਪ ਇਸੇ ਤਰ੍ਹਾਂ ਛੇ ਪਰਸੈਂਟ ਚਾਂਸ ਨੇ ਅਤੇ ਧੁੱਪ ਦੀ ਜਿਹੜੀ ਤਸਵੀਰ ਹੈ। ਤੇਈ ਤਰੀਕ ਨੂੰ ਵੀ ਕੋਈ ਜ਼ਿਆਦਾ ਨਹੀਂ ਹੈਗਾ, ਮੀਂਹ ਦੇ ਜਿਹੜੇ ਕੋਈ ਹਾਲਾਤ ਨਹੀਂ ਬਣਨਗੇ, ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ। ਕੁਝ ਕੁ ਖੇਤਰਾਂ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਛੱਬੀ ਸਤਾਈ ਤਰੀਕ ਤੱਕ ਕੋਈ ਚਾਂਸ ਮੀਂਹ ਦੇ ਨਹੀਂ ਹੈਗੇ, ਹਲਕੇ ਹਲਕੇ ਬੱਦਲ ਜਿਹੜੇ ਆਉਂਦੇ ਜਾਂਦੇ ਰਹਿਣਗੇ। ਅਤੇ ਉਸ ਤੋਂ ਬਾਅਦ ਅਸੀਂ ਲੈ ਚੱਲਦੇ ਹਾਂ ਤੁਹਾਨੂੰ ਤੀਸਰੇ ਸੈਟਲਾਈਟ ਦੀ, ਜਿੱਥੇ ਕਿ ਧੁੰਦ ਦੀ ਜਿਹੜੀ ਤਸਵੀਰ ਆਪਾਂ ਨੂੰ ਲਾਈਵ ਦਿਸੂਗੀ। ਧੁੰਦ ਕਿੱਥੇ ਕਿੱਥੇ ਆ ਸਕਦੀ ਹੈ, ਕੋਈ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ, ਉਸ ਦੀ ਵੀ ਅਸੀਂ ਤਸਵੀਰ ਆ ਜਿਹੜੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਵੀਡੀਓ ਨੂੰ ਸ਼ੇਅਰ ਕਰੀ ਜਾਇਓ ਦੋਸਤੋ। ਫਿਲਹਾਲ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਧੁੰਦ ਦੇ ਜਿਹੜੇ ਚਾਂਸ ਨਹੀਂ ਬਣ ਰਹੇ, ਸਿਰਫ ਮੌਸਮ ਜਿਹੜਾ ਆਮ ਤੌਰ 'ਤੇ ਸਾਫ਼ ਆ। ਜਿਹੜੇ ਬੱਦਲ ਸੀ ਤੁਹਾਨੂੰ ਦਿਖਾਏ ਨੇ, ਇੱਥੇ ਬਣੇ ਹੋਏ ਨੇ, ਹਜੇ ਉੱਚੇ ਬੱਦਲ ਨੇ, ਰਾਤ ਨੂੰ ਬਣੇ ਰਹਿਣਗੇ। ਅਤੇ ਧੁੰਦ ਜਿਹੜੀ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਇੱਧਰਲੀ ਸਾਈਡ ਬਣੀ ਹੋਈ ਦਿਖਾਈ ਦੇ ਰਹੀ ਹੈ, ਉਹ ਵੀ ਕੋਈ ਜ਼ਿਆਦਾ ਸੰਘਣੀ ਨਹੀਂ ਹੋਊਗੀ। ਦਿਨ ਦੇ ਸਮੇਂ ਜਦੋਂ ਧੁੱਪ ਨਿਕਲਦੀ ਹੈ ਤਾਂ ਉਹ ਜਿਹੜੀ ਧੁੰਦ ਆ ਉਹ ਉੱਡ ਜਾਂਦੀ ਹੈ। ਦੇਖ ਸਕਦੇ ਹੋ ਬੀਕਾਨੇਰ ਵਾਲੀ ਸਾਈਡ ਧੁੰਦ ਆ ਜਿਹੜੀ ਰਾਜਸਥਾਨ ਦੇ ਵਿੱਚ ਜੋਧਪੁਰ ਵਾਲੀ ਸਾਈਡ ਬਣੀ ਹੋਈ ਹੈ, ਪਰੰਤੂ ਇਹਦਾ ਕੋਈ ਜ਼ਿਆਦਾ ਵੱਡਾ ਐਡਾ ਪ੍ਰਭਾਵ ਨਹੀਂ ਹੋਊਗਾ। ਦੇਖ ਸਕਦੇ ਹੋ ਤੁਹਾਨੂੰ ਲਾਈਵ ਜਿਹੜੀ ਦਿਖਾ ਰਿਹਾ ਸੈਟਲਾਈਟ ਦੀ ਤਸਵੀਰ ਹੈ। ਇਹ ਪ੍ਰਾਈਵੇਟ ਸੰਸਥਾਵਾਂ ਦੇ ਜਿਹੜੇ ਸੈਟਲਾਈਟ ਨੇ ਉਹਨਾਂ ਦੇ ਵਿੱਚ ਇਹ ਜਿਹੜੀ ਤਸਵੀਰਾਂ ਨੇ ਸਮੇਂ-ਸਮੇਂ ਦੇ ਉੱਤੇ ਆਉਂਦੀਆਂ ਰਹਿੰਦੀਆਂ ਨੇ, ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ। ਦੇਖ ਸਕਦੇ ਹੋ ਨੀਲੇ ਰੰਗ ਦੀਆਂ ਧਾਰੀਆਂ ਲਈ ਜਿਹੜੇ ਧੁੰਦ ਅਤੇ ਬੱਦਲਾਂ ਦੀ ਜਿਹੜੀ ਆਵਾਜਾਈ ਇਹ ਬਣੀ ਹੋਈ ਹੈ। ਇਸੇ ਤਰ੍ਹਾਂ Punjab ਦੇ ਵਿੱਚ ਵੀ ਧੁੰਦ ਪੱਖੋਂ ਜਿਹੜਾ ਮੌਸਮ ਆ ਉਹ ਆਮ ਤੌਰ 'ਤੇ ਸਾਫ਼ ਹੈ ਅਤੇ ਊਂ ਵੀ ਬੱਦਲ ਮੀਂਹ ਪੱਖੋਂ ਵੀ ਸਾਫ਼ ਹੈ। ਸਿਰਫ ਜਿਹੜੇ ਉੱਚੇ ਬੱਦਲ ਨੇ ਉਹ ਬਣਦੇ ਹੋਏ ਨਜ਼ਰ ਦਿਖਾਈ ਦੇ ਰਹੇ ਨੇ, ਕਿਤੇ ਕਿਤੇ ਲੰਘਦੇ ਹੋਏ ਨਜ਼ਰ ਆ ਰਹੇ ਨੇ। ਇੱਧਰੋਂ ਹਿਮਾਚਲ, ਚੰਡੀਗੜ੍ਹ ਅਤੇ ਅਸੀਂ ਕਹਿ ਸਕਦੇ ਹਾਂ ਕੁਝ ਖੇਤਰ ਦਿੱਲੀ ਅਤੇ hariana ਦੇ, ਇਸ ਤਰ੍ਹਾਂ ਜਿਹੜਾ ਇਹਨਾਂ ਦੇ ਵਿੱਚ ਬੱਦਲਾਂ ਦੀ ਆਵਾਜਾਈ ਜਿਹੜੀ ਬਣੀ ਹੋਈ ਹੈ। ਕੋਈ ਵੀ ਅਪਡੇਟ ਆਉਂਦੀ ਹੈ ਤਾਂ ਸਮੇਂ-ਸਮੇਂ ਦੇ ਉੱਤੇ ਤੁਹਾਡੇ ਨਾਲ ਸਾਂਝੀ ਕਰਾਂਗੇ ਜਾਣਕਾਰੀ। ਦੇਖ ਸਕਦੇ ਹੋ ਇਸ ਸਮੇਂ ਹਵਾਵਾਂ ਦੀ ਦਿਸ਼ਾ ਵੀ ਜਿਹੜੀ ਬਦਲ ਚੁੱਕੀ ਹੈ, ਜਿਹੜੀ ਕਿ ਉੱਤਰ ਪੱਛਮ ਦੀਆਂ ਹਵਾਵਾਂ ਅੱਜ ਦਿਨ ਵੇਲੇ ਵਧੀਆ ਚੱਲਦੀਆਂ ਰਹੀਆਂ ਨੇ ਤੇ ਠੰਡਕ ਆ ਜਿਹੜੀ ਉਹ ਬਣਦੀ ਹੋਈ ਨਜ਼ਰ ਆਈ ਹੈ। ਅਤੇ ਰਾਤ ਦੇ ਤਾਪਮਾਨਾਂ ਦੀ ਗੱਲ ਕਰੀਏ ਤਾਂ ਤਾਪਮਾਨ ਨੇ ਜਿਹੜੇ ਕੁਝ ਖੇਤਰਾਂ ਦੇ ਵਿੱਚ ਪੰਜ ਤੋਂ ਲੈ ਕੇ ਛੇ ਡਿਗਰੀ ਦੇ ਵਿੱਚ ਵਿੱਚ, ਕੁਝ ਦੇ ਵਿੱਚ ਚਾਰ ਤੋਂ ਲੈ ਕੇ ਪੰਜ ਡਿਗਰੀ ਦੇ ਵਿੱਚ ਅਤੇ ਕੁਝ ਦੇ ਵਿੱਚ ਸੱਤ ਤੋਂ ਲੈ ਕੇ ਨੌ ਡਿਗਰੀ ਦੇ ਵਿੱਚ ਵਿੱਚ ਜਿਹੜੇ ਦਰਜ ਕੀਤੇ ਜਾਣਗੇ। ਵੱਖ-ਵੱਖ ਖੇਤਰਾਂ ਦੇ ਵੱਖ-ਵੱਖ ਤਾਪਮਾਨ ਹੋਣਗੇ ਅਤੇ ਦਿਨ ਦੇ ਤਾਪਮਾਨ ਵੀ ਜਿਹੜੇ ਕੁਝ ਖੇਤਰਾਂ ਦੇ ਪੰਦਰਾਂ ਤੋਂ ਪੰਦਰਾਂ ਡਿਗਰੀ ਦੇ ਪਲੱਸ ਰਹਿਣਗੇ ਅਤੇ ਕਈਆਂ ਦੇ ਸੋਲਾਂ ਡਿਗਰੀ ਜਾਂ ਸਤਾਰਾਂ ਡਿਗਰੀ ਦੇ ਪਲ ਕਰੀਬ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਰਹਿਣਗੇ। ਜੋ ਗਿਰਾਵਟ ਆਉਂਦੀ ਹੈ ਤਾਪਮਾਨ ਦੇ ਵਿੱਚ ਉਹ ਵੀ ਅਸੀਂ ਤੁਹਾਡੇ ਤੱਕ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ। ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ ਦੋਸਤੋ। ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਸਾਡੀ ਸਪੋਰਟ ਕਰਿਓ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।